ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ perfect tailor ਤੇ। ਅੱਜ ਆਪਾਂ ਕੱਟਾਂਗੇ ਜੀ ਪੰਜ ਮੀਟਰ ਆਲ ਓਵਰ ਕੱਪੜੇ ਚੋਂ ਸੂਟ ਦੀ cutting ਕਰਾਂਗੇ। ਤੁਸੀਂ ਵੇਖਣਾ ਜੀ, ਆਹ ਵੇਖੋ ਜੀ ਨਾਪ, ਸਟੈਪ ਬਾय ਸਟੈਪ ਆਪਣਾ ਨਾਪ ਲਿਖਿਆ ਹੋਇਆ, ਜਿਵੇਂ ਜਿਵੇਂ ਆਪਾਂ ਨੂੰ ਚਾਹੀਦਾ ਉਸੇ ਤਰ੍ਹਾਂ ਹੀ ਲਿਖਿਆ ਹੋਇਆ। ਆਹ ਦੇਖੋ ਜੀ, ਪੰਜ ਮੀਟਰ ਕੱਪੜਾ ਜੀ ਆਪਣੇ ਕੋਲੇ ਆਲ ਓਵਰ, ਕੋਈ ਇਹ ਤੇ ਵਰਕ ਨਹੀਂ ਹੈਗਾ। ਪਹਿਲਾਂ ਤੁਸੀਂ ਆਹ ਦੇਖਣਾ ਜੀ ਕਾਣ, ਵੀ ਕੱਪੜੇ ਦੇ ਵਿੱਚ ਕਾਣ ਤਾਂ ਨਹੀਂ ਹੈਗਾ। ਜਿਵੇਂ ਆਪਾਂ ਸਾਰਾ ਕੱਪੜਾ ਫੜ ਕੇ ਇਸ ਤਰ੍ਹਾਂ ਦੇਖੋ ਜੀ, ਇਧਰੋਂ ਟੇਢਾ ਜਾਂਦਾ ਜੀ, ਇੰਨਾ ਕੱਪੜਾ ਆਪਣਾ ਸਿੱਧਾ, ਇੰਨਾ ਕੱਪੜਾ ਆਪਣਾ ਟੇਢਾ ਜਾਂਦਾ। ਇੱਥੋਂ ਆਪਾਂ ਕੀ ਕਰਨਾ ਜੀ, ਜਿੱਥੋਂ ਤੱਕ ਆਪਣਾ ਕੱਪੜਾ ਸਿੱਧਾ, ਆਹ ਵੇਖੋ ਜੀ ਕੋਈ ਧਾਗਾ ਨਹੀਂ ਨਿਕਲਿਆ, ਇੱਥੋਂ ਕੱਪੜਾ ਆਪਣਾ ਸਿੱਧਾ, ਇਸ ਤੋਂ ਅੱਗੇ ਧਾਗੇ ਨਿਕਲੇ ਹੋਏ ਨੇ। ਇਹ ਆਪਣਾ ਕੱਪੜਾ ਕਾਣ 'ਚ ਆ। ਆਪਾਂ ਇਹ ਵੇਖਣਾ ਵੀ cutting ਕਾਣ 'ਚ ਆ ਜਾਂ ਕੱਪੜਾ ਕਾਣ 'ਚ ਆ ਜੀ। ਇੱਥੋਂ ਜਿਹੜਾ ਲਾਸਟ ਧਾਗਾ ਹੋਊ ਨਾ, ਲਾਸਟ ਧਾਗਾ ਨਿਕਲਿਆ ਹੋਇਆ ਜਿਹੜਾ, ਇਸ ਨੂੰ ਆਪਾਂ ਖਿੱਚਾਂਗੇ ਜੀ। ਇਸ ਨੂੰ ਹੌਲੀ ਹੌਲੀ ਖਿੱਚਦੇ ਰਹੋ, ਇਸ ਤਰ੍ਹਾਂ ਨਿਸ਼ਾਨ ਬਣਾ ਲਓ ਜੀ। ਆਹ ਨਿਸ਼ਾਨ ਬਣ ਗਿਆ ਜੀ ਧਾਗੇ ਦਾ। ਇਹ ਆਪਾਂ ਕੱਟਣਾ ਨਹੀਂ ਹੈਗਾ ਕੱਪੜਾ। ਇਸ ਕੱਪੜੇ ਨੂੰ ਨਾ ਆਪਾਂ ਇਸ ਤਰ੍ਹਾਂ ਨਿਸ਼ਾਨ ਲਾ ਲਓ ਜਿੱਥੇ ਧਾਗਾ ਆਇਆ, ਇੱਧਰਲੀ ਕੰਨੀ ਨਾ ਫੋਲਡ ਕਰਕੇ ਇਸ ਤਰ੍ਹਾਂ ਨਿਸ਼ਾਨ ਤੇ ਲਾਓ। ਇਸ ਤਰ੍ਹਾਂ ਕਾਣ ਨਿਕਲਦਾ ਜੀ ਕੱਪੜੇ ਦਾ। ਕਈ ਵਾਰ ਬੁਣਤੀ 'ਚ ਕਾਣ ਹੁੰਦਾ, ਆਪਾਂ ਇਹ ਕੱਟ ਜਾਈਏ, ਫਿਰ ਇੱਧਰੋਂ ਘੱਟ ਜਾਂਦਾ ਕੱਪੜਾ, ਉੱਧਰੋਂ ਵੱਧ ਜਾਂਦਾ, ਫਿਰ ਐਂ ਤਾਂ ਆਪਾਂ ਕੱਟਦੇ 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 ਕੱਪੜਾ ਵੱਧ ਜ਼ਿਆਦਾ ਕੱਟ ਕੱਟ ਜਾਂਦੇ ਆ ਜੀ। ਇਸ ਤਰ੍ਹਾਂ ਨਿਸ਼ਾਨ ਤੇ ਲਗਾਓ, ਫੋਲਡ ਕਰੋ, ਫੋਲਡ ਕਰਕੇ ਇਸ ਨੂੰ ਇਸ ਤਰ੍ਹਾਂ ਰੱਖੋ ਜੀ। ਜੇ ਤਾਂ ਕੱਪੜਾ ਸਹੀ ਟਿਕ ਗਿਆ ਜੀ ਇਸ ਨਿਸ਼ਾਨ ਤੇ ਇਸ ਤਰ੍ਹਾਂ, ਫਿਰ ਤਾਂ cutting ਚ ਕਾਣ ਆ ਜੀ। ਆਹ ਵੇਖੋ ਜੀ, ਆਪਣਾ ਕੱਪੜਾ ਇਸ ਨਿਸ਼ਾਨ ਤੇ ਸਹੀ ਟਿਕ ਗਿਆ। ਆਹ ਵੇਖੋ ਜੀ, ਇਹ ਆਪਣੀ cutting ਚ ਕਾਣ ਆ। ਜੇ ਬੁਣਤੀ ਚ ਕਾਣ ਹੁੰਦਾ ਤਾਂ ਇਧਰੋਂ ਕੱਪੜਾ ਸਹੀ ਨਹੀਂ ਟਿਕਣਾ ਸੀ। ਆਹ ਦੇਖੋ ਜੀ, ਇਸ ਤਰ੍ਹਾਂ ਇਹ cutting ਚ ਕਾਣ ਆ, ਇਸ ਕਰਕੇ ਆਪਾਂ ਇਸ ਨੂੰ ਕੱਟਾਂਗੇ ਜੀ। ਕੱਲਾ ਧਾਗਾ ਖਿੱਚ ਕੇ ਕੱਪੜਾ ਕਦੇ ਨਾ ਕੱਟੋ, ਪਹਿਲਾਂ ਉਸਨੂੰ ਫੋਲਡ ਕਰਕੇ ਵੇਖੋ ਵੀ ਇਹਦੇ ਵਿੱਚ ਕੋਈ ਵਲ ਤਾਂ ਨਹੀਂ ਪੈਂਦਾ। ਜੇ ਵਲ ਪਊਗਾ ਤਾਂ ਉਹ ਕੱਪੜੇ ਕਾਣ 'ਚ ਹੋਊ ਜੀ, ਧਾਗਾ ਕਾਣ 'ਚ ਜਾਊਗਾ। ਕਾਣ ਵੀ ਤੁਹਾਨੂੰ ਦੱਸ ਦਿੰਦੀ ਹਾਂ, ਇੰਚ ਡੇਢ ਇੰਚ ਦਾ ਕਾਣ ਚੱਲ ਜਾਂਦਾ ਜੇ ਇੱਕ ਇੰਚ ਡੇਢ ਇੰਚ ਫਰਕ ਹੋਵੇ ਕੱਪੜੇ ਦਾ, ਪਰ ਜ਼ਿਆਦਾ ਕਾਣ ਵਾਲਾ ਕੱਪੜਾ ਨਾ ਸਿਲਾਈ ਕਰਿਆ ਕਰੋ, ਨਾ cutting ਕਰਿਆ ਕਰੋ ਜੀ, ਉਹ ਸਹੀ ਨਹੀਂ ਆਉਂਦਾ।
ਆਹ ਵੇਖੋ ਜੀ, ਆਲ ਓਵਰ ਕੱਪੜੇ ਦੀ ਤਿੰਨ ਤਰ੍ਹਾਂ ਦੀ cutting ਹੁੰਦੀ ਹੈ ਜੀ। ਇੱਕ ਹੁੰਦੀ ਹੈ ਜੀ ਮੀਡੀਅਮ ਨਾਪ ਦੀ, ਇੱਕ ਹੁੰਦੀ ਹੈ ਹਲਕੇ ਨਾਪ ਦੀ, ਇੱਕ ਹੁੰਦੀ ਹੈ ਬਹੁਤ ਹੈਵੀ ਨਾਪ ਦੀ। ਤਿੰਨ ਤਰ੍ਹਾਂ ਦੀ cutting ਹੁੰਦੀ ਹੈ ਜੀ। ਜਿਵੇਂ ਆਹ ਵੇਖੋ ਜੀ, ਜਿਵੇਂ ਹਲਕਾ ਨਾਪ ਹੁੰਦਾ ਜੀ ਕੁੜੀਆਂ ਦਾ, ਉਹ ਆਪਾਂ ਇਸ ਤਰ੍ਹਾਂ ਫੋਲਡ ਕਰਕੇ ਆ ਜਾਂਦਾ kameez ਦਾ, kameez ਦਾ ਪੀਸ ਇਸ ਤਰ੍ਹਾਂ ਫੋਲਡ ਕਰਕੇ ਨਿਕਲ ਜਾਂਦਾ। ਹੁਣ ਆਪਾਂ ਇਹ ਵੇਖਾਂਗੇ ਜੀ ਵੀ ਸਾਢੇ ਅਠਾਰਾਂ ਇੰਚ ਘੇਰ ਆ ਜੀ, ਹਿੱਪ ਹੈਗੀ ਆਪਣੀ ਉੱਨੀ ਇੰਚ, ਛਾਤੀ ਹੈਗੀ ਸਾਢੇ ਅਠਾਰਾਂ ਇੰਚ। ਆਪਾਂ ਇਹਨਾਂ ਤਿੰਨੇ ਚੀਜ਼ਾਂ ਦੇ ਵਿੱਚੋਂ ਘੇਰ, ਛਾਤੀ, ਹਿੱਪ, ਆਪਾਂ ਤਿੰਨੇ ਚੀਜ਼ਾਂ ਚੋਂ ਇਹ ਵੀ ਇੱਕ ਚੀਜ਼ ਵੇਖਣੀ ਵੀ ਵੱਧ ਕਿਹੜੀ ਕਿਹੜੀ ਚੀਜ਼ ਦਾ ਨਾਪ ਆ। ਜੇ ਛਾਤੀ ਦਾ ਵੱਧ ਨਾਪ ਆ ਤਾਂ ਉਹਦੇ ਹਿਸਾਬ ਨਾਲ ਘੇਰਾ ਲਓ ਜੀ, ਜੇ ਘੇਰ ਦਾ ਵੱਧ ਨਾਪ ਆ ਤਾਂ ਘੇਰ ਦੇ ਹਿਸਾਬ ਨਾਲ ਘੇਰਾ ਲਓ ਜੀ। ਤੇ ਜੇ ਆਪਣਾ ਹਿੱਪ ਜ਼ਿਆਦੇ ਆ ਜੀ, ਹਿੱਪ ਵੱਧ ਆ, ਤਾਂ ਆਪਾਂ ਹਿੱਪ ਦੇ ਹਿਸਾਬ ਨਾਲ ਘੇਰਾ ਲੈਣਾ ਜੀ। ਇੱਥੇ ਆਪਣੀ ਹਿੱਪ ਵੱਧ ਆ ਜੀ, ਆਪਾਂ ਹਿੱਪ ਦੇ ਹਿਸਾਬ ਨਾਲ ਲਵਾਂਗੇ। ਕਈ ਵਾਰ ਆਪਾਂ ਹਿੱਪ ਦੇ ਹਿਸਾਬ ਨਾਲ ਲੈ ਲਈਏ, ਚੈਸਟ ਦਾ ਨਾਪ ਜ਼ਿਆਦਾ ਹੁੰਦਾ ਜੀ, ਉਸ ਕਰਕੇ ਫਿਰ ਚੈਸਟ ਤੇ ਕੱਪੜਾ ਨਹੀਂ ਬਚਦਾ। ਕਈ ਵਾਰ ਆਪਾਂ ਘੇਰ ਦੇ ਹਿਸਾਬ ਨਾਲ ਕੱਪੜਾ ਲੈ ਲਈਏ ਜੀ ਵੱਧ, ਹਿੱਪ ਜ਼ਿਆਦਾ ਹੁੰਦੀ ਆ, ਫਿਰ ਹਿੱਪ ਤੇ ਚਾਕਾਂ ਤੇ ਕੱਪੜਾ ਫੋਲਡ ਕਰਨ ਵਾਸਤੇ ਨਹੀਂ ਬਚਦਾ। ਇਹ ਗਲਤੀ ਕਦੇ ਨਾ ਕਰਿਓ ਜੀ। ਜਿਹੜੀ ਚੀਜ਼ ਵੱਧ ਆ ਉਸ ਦੇ ਹਿਸਾਬ ਨਾਲ ਘੇਰੇ ਦਾ ਨਾਪ ਲਓ ਜੀ, ਉਸ ਹਿਸਾਬ ਨਾਲ ਕੱਪੜਾ ਵੱਧ ਰੱਖੋ। ਇਸ ਤਰ੍ਹਾਂ ਵੇਖੋ ਜੀ, ਉੱਨੀ ਇੰਚ ਆ, ਇਹ ਆਪਣਾ ਸਾਰੇ ਸਾਢੇ ਵੀਹ ਇੰਚ ਆ ਜੀ। ਇੱਥੇ ਫੋਲਡ ਕਰਨ ਵਾਸਤੇ ਕੱਪੜਾ ਨਹੀਂ ਬਚਣਾ ਸਾਰਾ, ਬਿਲਕੁਲ ਡੇਢ ਇੰਚ ਪੌਣੇ ਪੌਣਾ ਇੰਚ ਕੱਪੜਾ ਫੋਲਡ ਨਹੀਂ ਹੁੰਦਾ। ਇਸ ਕਰਕੇ ਆਪਾਂ ਇਹ ਹਲਕਾ ਨਾਪ ਨਹੀਂ ਹੈਗਾ, ਮੀਡੀਅਮ ਨਾਪ ਆ। ਇਸ ਨੂੰ ਆਪਾਂ ਇਸ ਤਰ੍ਹਾਂ ਫੋਲਡ ਕਰਕੇ kameez ਕੱਟਾਂਗੇ ਜੀ। ਆਹ ਵੇਖੋ ਜੀ, ਆਪਣਾ ਹੈਗਾ ਪੰਤਾਲੀ ਇੰਚ ਲੰਬਾਈ। ਪੰਤਾਲੀ ਇੰਚ ਦੇ ਵਿੱਚ ਆਪਾਂ ਤਿੰਨ ਇੰਚ ਐਡ ਕਰਦੇ ਹੁੰਦੇ ਆ। ਤਿੰਨ ਇੰਚ ਆਪਾਂ ਲੰਬਾਈ ਦੇ ਵਿੱਚ ਐਡ ਕਰਨਾ, ਤਿੰਨ ਇੰਚ ਆਪਾਂ ਘੇਰੇ ਦੇ ਵਿੱਚ, ਯਾਨੀ ਕਿ ਹਿੱਪ ਲੈ ਲਓ ਚਾਹੇ ਘੇਰਾ ਲੈ ਲਓ, ਆਪਾਂ ਐਡ ਕਰਨਾ। ਆਪਾਂ ਹੁਣ ਮੈਂ ਤਿੰਨ ਇੰਚ ਨਹੀਂ ਕਰਦੀ, ਇਸ ਦੇ ਵਿੱਚ ਮੈਂ ਚਾਰ ਇੰਚ ਐਡ ਕਰਦੀ ਹੁੰਦੀ ਆ। ਚਾਰ ਇੰਚ ਲੰਬਾਈ 'ਚ ਕਰਦੀ ਹਾਂ, ਚਾਰ ਇੰਚ ਘੇਰ 'ਚ ਕਰਦੀ ਹਾਂ, ਕਿਉਂਕਿ ਕੋਈ ਕੱਪੜਾ ਸ਼ਰਿੰਕ ਹੋ ਜਾਂਦਾ, ਕੱਪੜਾ ਫਿਰ ਘਟਦਾ ਨਹੀਂ, ਕੋਈ ਵਾਰ ਖੋਲ੍ਹਣਾ ਵੀ ਪੈ ਜਾਂਦਾ, ਕਈ ਵਾਰ ਨੀਵਾਂ ਵੀ ਕਰਨਾ ਪੈ ਜਾਂਦਾ। ਇਸ ਕਰਕੇ ਆਪਾਂ ਚਾਰ ਇੰਚ ਵੱਧ ਰੱਖਾਂਗੇ ਜੀ। ਆਹ ਵੇਖੋ ਜੀ, ਪੰਤਾਲੀ ਇੰਚ ਆ, ਪੰਤਾਲੀ ਤੇ ਚਾਰ ਉਣੰਜਾ ਇੰਚ ਜੀ। ਆਹ ਵੇਖੋ ਜੀ, ਆਪਾਂ ਉਣੰਜਾ ਇੰਚ ਕੱਪੜਾ ਫੋਲਡ ਕਰਾਂਗੇ ਜੀ। ਇਸ ਤਰ੍ਹਾਂ ਫੋਲਡ ਕਰੋ ਜੀ ਕੱਪੜੇ ਨੂੰ। ਜਿਹੜੀਆਂ ਮੇਰੀਆਂ ਭੈਣਾਂ ਨਵੀਆਂ stitching ਸਿੱਖਦੀਆਂ ਨੇ, ਉਹਨਾਂ ਨੂੰ ਨਹੀਂ ਪਤਾ ਲੱਗਦਾ ਕਿ kameez ਦੇ ਪੀਸ ਪਹਿਲਾਂ kameez ਦੇ ਪੀਸ ਕੱਢਣੇ ਜਾਂ ਸਲਵਾਰ ਕੱਟਣੀ ਆ, ਜਾਂ ਆਪਣੀ ਬਾਂਹ ਕਿੱਥੋਂ ਨਿਕਲਦੀ ਆ, ਜਾਂ ਆਪਣਾ ਘੇਰਾ ਆਪਣਾ ਕਿੱਥੋਂ ਨਿਕਲਦਾ, ਜਾਣੀ ਕਿ ਵੀ ਬਾਲੇ ਸਲਵਾਰ ਦੇ ਕਿੱਥੋਂ ਨਿਕਲਦੇ ਨੇ, ਬਾਂਹ ਕਿੱਥੋਂ ਨਿਕਲਦੀ ਆ, ਬੈਲਟ ਕਿੱਥੋਂ ਨਿਕਲਦੀ ਆ, ਇਸ ਤਰ੍ਹਾਂ ਦਾ ਨਹੀਂ ਪਤਾ ਹੁੰਦਾ। ਇਸ ਕਰਕੇ ਆਪਾਂ ਆਹ ਵੀਡੀਓ ਲਿਆਂਦੀ ਹੈ ਜੀ। ਵੇਖੋ, ਹਾਂਜੀ, ਆ ਵੇਖੋ ਜੀ, ਆਪਾਂ ਪੀਸ ਸਹੀ ਕਰਕੇ ਵਿਛਾ ਲਿਆ ਜੀ। ਇਸ ਤਰ੍ਹਾਂ ਮਿਣੋ ਜੀ ਤੁਸੀਂ।
ਇੱਥੋਂ ਉਣੰਜਾ ਇੰਚ ਹੈ ਜੀ। ਆਪਾਂ ਉਸ ਤੋਂ ਬਾਅਦ ਘੇਰਾ ਰੱਖਣਾ ਜੀ kameez ਦਾ ਉੱਨੀ ਹੈਗਾ ਜੀ, ਆਪਾਂ ਚਾਰ ਇੰਚ ਐਡ ਕਰਾਂਗੇ, ਆਪਾਂ ਤੇਈ ਇੰਚ ਕਰਾਂਗੇ ਜੀ। ਆਹ ਵੇਖੋ ਤੇਈ ਇੰਚ, ਤੇਈ ਇੰਚ ਆਪਾਂ ਇੱਥੋਂ ਰੱਖਾਂਗੇ ਜੀ ਸੈਂਟਰ ਚੋਂ, ਤੇਈ ਇੰਚ ਆਪਾਂ ਇੱਧਰਲੇ ਸਿਰੇ ਤੋਂ ਰੱਖਾਂਗੇ। ਇਸ ਨੂੰ ਆਪਾਂ ਇਸ ਤਰ੍ਹਾਂ ਮਿਲਾ ਦਿਆਂਗੇ ਜੀ। ਜੇ ਵਿਚਾਲਾ ਸੈਂਟਰ ਵਾਲਾ ਨਿਸ਼ਾਨ ਸਹੀ ਨਹੀਂ ਆਉਂਦਾ ਇੰਚ ਟੇਪ ਰੱਖ ਕੇ, ਤਾਂ ਤੁਸੀਂ ਇਹ ਸਮਝੋ ਕਿ ਆਪਣਾ ਕੱਪੜਾ ਸਹੀ ਨਹੀਂ ਟਿਕਿਆ। ਤਾਂ ਉਸ ਨੂੰ ਕੱਪੜਾ ਜੇ ਨਿਸ਼ਾਨ ਇੱਧਰ ਆਉਂਦਾ ਤਾਂ ਕੱਪੜੇ ਨੂੰ ਇੱਧਰ ਨੂੰ ਇੱਧਰ ਨੂੰ ਖਿਸਕਾਓ ਜੀ। ਜੇ ਨਿਸ਼ਾਨ ਇੰਚੀ ਟੇਪ ਦੇ ਨੀਚੇ ਆਉਂਦਾ ਤਾਂ ਕੱਪੜਾ ਇੱਧਰ ਨੂੰ ਖਿਸਕਾਓ ਜੀ। ਇਹ ਆਪਣਾ ਕੱਪੜਾ ਸਹੀ ਟਿਕਿਆ ਹੋਇਆ, ਇਸ ਕਰਕੇ ਆਪਣਾ ਇੰਚੀ ਟੇਪ ਵੀ ਸਹੀ ਟਿਕ ਗਿਆ। ਹੁਣ ਆਹ ਵੇਖੋ ਜੀ, ਉਧਰੋਂ ਉਣੰਜਾ ਸੀ, ਆਪਣੀ ਆਹ ਨਿਸ਼ਾਨੀ ਵੀ ਉਣੰਜਾ ਹੋਣੀ ਚਾਹੀਦੀ ਆ। ਆਹ ਵੇਖੋ ਜੀ, ਇਹ ਵੀ ਉਣੰਜਾ ਤੇ ਇੱਕ ਆਪਾਂ ਸੈਂਟਰ ਚੋਂ ਲੈਣਾ ਜੀ, ਆਹ ਸੈਂਟਰ ਚੋਂ ਵੀ ਉਣੰਜਾ ਜੀ। ਇਹ ਸਾਰਾ ਜਾਣੀ ਕਿ ਸਾਰਾ ਘੇਰਾ ਉਣੰਜਾ ਉਣੰਜਾ ਹੋਣਾ ਚਾਹੀਦਾ ਜੀ। ਇਹ ਨਹੀਂ ਹੈਗਾ ਵੀ ਇੱਥੋਂ ਵਿਚਾਲੋਂ ਵੱਧ ਹੋਵੇ ਸਾਈਡਾਂ ਘੱਟ ਹੋਣ, ਜਾਂ ਸਾਈਡਾਂ ਵੱਧ ਹੋਣ ਤਾਂ ਨੀਚੋਂ ਵਿਚਾਲੋਂ ਘੱਟ ਹੋਵੇ, ਇਹ ਬਰਾਬਰ ਹੀ ਹੋਣਾ ਚਾਹੀਦਾ ਜੀ। ਆਹ ਵੇਖੋ ਜੀ, ਹੁਣ ਆਪਣੇ ਕੱਪੜੇ 'ਚ ਕੋਈ ਕਾਣ ਨਹੀਂ ਹੈਗਾ। ਇਸ ਤਰ੍ਹਾਂ ਚੱਕ ਕੇ ਦੇਖੋ ਜੀ, ਇਸ ਤਰ੍ਹਾਂ ਜੀ। ਜੇ ਕੱਪੜੇ ਦੀ ਇੱਕ ਸਾਈਡ ਕਾਣ ਹੋਵੇ, ਜਿਵੇਂ ਵਰ, ਜਿਵੇਂ ਇੱਧਰਲੇ ਵਰ 'ਚ ਕਾਣ ਹੋਵੇ ਜਾਂ ਇੱਧਰਲੇ ਵਰ 'ਚ ਕਾਣ ਹੋਵੇ, ਜਿਹੜਾ ਕੱਪੜਾ ਸਹੀ ਹੁੰਦਾ ਆਪਾਂ kameez ਉੱਧਰਲੀ ਸਾਈਡ ਤੋਂ ਲਾਹ ਲਓ ਤੇ ਜਿੱਧਰ ਕਾਣ ਹੁੰਦਾ ਉਹ ਆਪਾਂ ਬਾਲਿਆਂ 'ਚ ਕੱਢ ਦਿਓ, ਤਾਂ ਕੋਈ ਕੱਪੜੇ 'ਚ ਸਲਵਾਰ 'ਚ ਕਾਣ ਨਹੀਂ ਆਉਂਦਾ। kameez ਸਹੀ ਕੱਟਿਆ ਕਰੋ, ਜਿਹੜਾ ਕਾਣ ਹੁੰਦਾ ਉਹ ਥੋੜ੍ਹਾ ਮੋਟਾ ਸਲਵਾਰ 'ਚ ਨਿਕਲ ਜਾਂਦਾ ਜੀ। ਆਹ ਵੇਖੋ ਜੀ, ਹੁਣ ਆਪਾਂ cutting ਕਰਾਂਗੇ। ਇੱਧਰਲਾ ਸਿਰਾ ਵੀ ਕੱਟ ਦਿਓ। ਇਹ ਆਪਣੇ ਰਹਿ ਗਏ ਜੀ kameez ਦੇ ਪੀਸ। ਇਹਨਾਂ ਨੂੰ ਆਪਾਂ ਇਸ ਤਰ੍ਹਾਂ ਫੋਲਡ ਕਰੋ, ਫੋਲਡ ਕਰਕੇ ਆਪਾਂ ਸਾਈਡ ਤੇ ਕਰ ਦਿਓ। ਹੁਣ kameez ਦੇ ਪੀਸ ਲਾਹ ਕੇ ਕਈਆਂ ਨੂੰ, ਜਿਹੜੀਆਂ ਮੇਰੀਆਂ ਭੈਣਾਂ ਨਵੀਆਂ ਸਿੱਖਦੀਆਂ, ਉਹਨਾਂ ਨੂੰ ਨਹੀਂ ਪਤਾ ਲੱਗਦਾ ਕਿ ਇਸ ਕੱਪੜੇ ਦਾ ਕੀ ਕਰਨਾ, ਇਸ ਕੱਪੜੇ 'ਚੋਂ ਬਾਂਹ ਲਾਉਣੀ ਆ ਜਾਂ ਇਸ ਕੱਪੜੇ 'ਚੋਂ ਬਾਲੇ ਲਾਉਣੇ ਆ ਜਾਂ ਬੈਲਟ ਲਾਉਣੀ ਆ, ਤਾਂ ਤੁਹਾਨੂੰ ਦੱਸਾਂਗੇ।
ਜੇ ਤਾਂ ਜ਼ਿਆਦਾ ਭਾਰੀ ਨਾਪ ਹੋਵੇ, ਹੱਦ ਤੋਂ ਜ਼ਿਆਦਾ ਹੀ ਭਾਰੀ ਨਾਪ ਹੁੰਦੇ ਨੇ, ਕਈ ਵਾਰ ਪੱਚੀ ਪੱਚੀ ਹਿੱਪ ਹੁੰਦੇ, ਪੱਚੀ ਛੱਬੀ ਛੱਬੀ ਘੇਰ ਹੁੰਦੇ ਨੇ, ਬਹੁਤ ਹੈਵੀ ਨਾਪ ਹੁੰਦੇ, ਉਹਨਾਂ ਦੇ ਸਾਈਡ ਤੋਂ ਬਾਲੇ ਨਹੀਂ ਉਤਰਦੇ, ਕਿਉਂਕਿ ਉਹਨਾਂ ਦੇ ਸਿਰਫ ਅੱਠ ਨੌ ਇੰਚ ਸੱਤ ਇੰਚ ਇਸ ਤਰ੍ਹਾਂ ਰਹਿ ਜਾਂਦਾ ਕੱਪੜਾ। ਉਹ ਸਿਰਫ ਬੈਲਟ ਵਾਸਤੇ ਕੰਮ ਆਉਂਦਾ ਜਾਂ ਆਪਣੇ ਗਲੇ ਗਲੇ ਨੀਚੇ ਲਾਉਣ ਵਾਸਤੇ ਜਾਂ ਮੂਹਰੀਆਂ ਨੀਚੇ ਲਾਉਣ ਵਾਸਤੇ ਲੀਰ ਦੇ ਕੰਮ ਆਉਂਦਾ, ਨਹੀਂ ਉਹ ਕਿਸੇ ਕੰਮ ਨਹੀਂ ਆਉਂਦਾ ਕੱਪੜਾ, ਇਕੱਲੀ ਬੈਲਟ ਹੀ ਬਣਦੀ ਉਹਦੇ ਚੋਂ। ਤੇ ਇਹ ਆਪਣੇ ਕੱਪੜਾ ਬਹੁਤ ਬਚ ਗਿਆ ਜੀ। ਇਹ ਮੀਡੀਅਮ ਨਾਪ ਆ। ਆਹ ਵੇਖੋ ਜੀ, ਆਪਣੀ ਸਲਵਾਰ ਹੈਗੀ ਆ। ਇਹ ਨਹੀਂ ਹੈਗਾ ਵੀ ਆਪਾਂ kameez ਦੇ ਪੀਸ ਲਾ ਕੇ ਨਾਲ ਦੀ ਨਾਲ ਬਾਂਹ ਲਾਉਣੀ ਆ, ਨਹੀਂ, ਇਸ ਤਰ੍ਹਾਂ ਨਹੀਂ। ਬਾਂਹ ਤੁਹਾਨੂੰ ਜਿੱਥੋਂ ਲਹੂਗੀ ਤੁਹਾਨੂੰ ਉੱਥੋਂ ਹੀ ਦੱਸਾਂਗੇ ਜੀ। ਇਸ ਤੋਂ ਬਾਅਦ ਆਪਾਂ ਲਾਉਣੀ ਆ kameez ਦੀ ਲੰਬਾਈ ਦੇਖਣੀ ਆ, ਚੌਂਤੀ ਹੈ ਜੀ। ਚੌਂਤੀ ਦੇ ਵਿੱਚ ਚਾਰ ਇੰਚ ਆਪਾਂ ਬੈਲਟ ਦਾ ਛੱਡਦੇ ਹੁੰਦੇ ਆ, ਤੁਹਾਨੂੰ ਪਹਿਲਾਂ ਵੀ ਦੱਸਿਆ ਸੀ। ਆਪਾਂ ਤੀਹ ਇੰਚ ਬਾਲੇ ਲਾਉਣੇ ਆ ਜੀ। ਆਹ ਵੇਖੋ ਜੀ, ਆਪਾਂ ਤੀਹ ਇੰਚ ਬਾਲੇ ਲਾਹਾਂਗੇ। ਚਾਰ ਇੰਚ ਆਪਾਂ ਬੈਲਟ ਦਾ ਛੱਡਤਾ, ਚਾਰ ਇੰਚ ਘਟਾ ਕੇ ਕੱਟੀ ਜਾਂਦੀ ਸਲਵਾਰ। ਇਹ ਤੁਹਾਨੂੰ ਪਹਿਲਾਂ ਦੱਸਿਆ ਹੋਇਆ ਜੀ। ਅੱਜ ਸਿਰਫ ਤੁਹਾਨੂੰ ਇਹੀ ਦੱਸਣਾ ਕਿ ਪੰਜ ਮੀਟਰ ਕੱਪੜੇ ਚੋਂ ਕਿੱਥੋਂ ਕਿੱਥੋਂ ਕੀ ਕੀ ਨਿਕਲਦਾ ਜੀ। ਆਹ ਵੇਖੋ ਜੀ, ਬਾਲੇ ਵੀ ਇਸੇ ਤਰ੍ਹਾਂ ਹੀ। ਇਹ ਧਾਗੇ ਨਿਕਲਣ ਵਾਲਾ ਕੱਪੜਾ ਜੀ, ਸਰਦੀ ਵਾਲਾ ਇਹ ਪਸ਼ਮੀਨਾ, ਇਸ ਕਰਕੇ ਇਸ ਨੂੰ ਆਪਾਂ ਤੀਹ ਇੰਚ ਤਾਂ ਆਪਾਂ ਕੱਟਣਾ, ਤੀਹ ਤੋਂ ਆਪਾਂ ਥੋੜ੍ਹਾ ਜਿਹਾ ਉੱਪਰ ਹੀ ਰੱਖਾਂਗੇ, ਕੋਈ ਧਾਗੇ ਨਿਕਲ ਕੇ ਘੱਟ ਜਾਂਦਾ। ਆਪਣੀ ਸਿਲਾਈ ਕਰਦੇ ਕਰਦੇ ਧਾਗੇ ਨਿਕਲ ਕੇ ਘੱਟ ਜਾਂਦਾ। ਆਪਾਂ ਇਹ ਸਾਢੇ ਕੁ ਤੀਹ ਰੱਖਾਂਗੇ। ਕਾਟਨ ਦੇ ਕੱਪੜੇ ਨੂੰ ਪੂਰਾ ਤੀਹ ਰੱਖੋ। ਇਹ ਗਰਮ ਕੱਪੜਾ ਜੀ, ਗਰਮ ਕੱਪੜੇ ਧਾਗੇ ਨਿਕਲ ਕੇ ਇਹ ਘੱਟ ਜਾਂਦਾ, ਇਸ ਕਰਕੇ ਆਪਾਂ ਸਾਢੇ ਤੀਹ ਕਰ ਲਿਆ ਜੀ। ਆਹ ਵੇਖੋ ਜੀ, ਸਾਢੇ ਤੀਹ, ਸਾਢੇ ਤੀਹ ਵੀ ਆਪਾਂ kameez ਵਾਂਗੂ ਇੱਥੋਂ ਲੈਣਾ। ਆਹ ਵੇਖੋ ਜੀ, ਸਾਢੇ ਤੀਹ ਇੱਥੋਂ ਹੋ ਗਿਆ, ਇੱਧਰੋਂ ਵਧਿਆ ਪਿਆ ਜੀ। ਇਸ ਤਰ੍ਹਾਂ ਆਪਾਂ ਇਹਨੂੰ ਰਿਸਕਾ ਕੇ ਹਲਕੇ ਹਲਕੇ ਹੱਥ ਨਾਲ ਘਟਾਵਾਂਗੇ ਜੀ। ਸਾਢੇ ਤੀਹ। ਹੁਣ ਆਪਾਂ ਰੱਖਣਾ ਜੀ ਬਾਲੇ ਦੀ ਚੌੜਾਈ, ਯਾਨੀ ਕਿ ਮੂਹਰੀ, ਮੂਹਰੀ ਵੀ ਬੋਲ ਦਿੰਦੇ ਹਾਂ ਇਸ ਨੂੰ, ਬਾਲਾ ਵੀ ਮੋਰ ਵੀ ਬੋਲ ਦਿੰਦੇ ਹਾਂ, ਪੌਂਚਾ ਵੀ ਬੋਲ ਦਿੰਦੇ, ਕੋਈ ਕੁਛ ਬੋਲਦਾ ਜੀ, ਕੋਈ ਕੁਛ। ਅਸੀਂ ਇਸ ਨੂੰ ਬਾਲਾ ਬੋਲਦੇ ਹਾਂ ਜੀ। ਬਾਲਾ ਰੱਖਣਾ ਜੀ ਸਾਢੇ ਪੰਜ ਇੰਚ ਮੂਹਰੀ ਤਿਆਰ ਆ, ਆਪਾਂ ਸਾਢੇ ਪੰਜ ਇੰਚ ਹੀ ਰੱਖਣਾ, ਸਾਢੇ ਪੰਜ ਦਾ ਡਬਲ ਗਿਆਰਾਂ ਇੰਚ ਜੀ। ਲਓ ਜੀ, ਗਿਆਰਾਂ ਇੰਚ ਆਪਾਂ ਬਾਲਾ ਲੈ ਕੇ ਤੇ ਜਿਹੜੀ ਮੂਹਰੀ ਦਾ ਸਿਲਾਈ ਹੱਕ ਹੁੰਦਾ ਉਹ ਆਪਾਂ ਕੁੰਦੇ ਚ ਲਵਾਂਗੇ ਜੀ, ਇਹ ਤੁਹਾਨੂੰ ਪਤਾ ਹੀ ਆ।
ਇਧਰੋਂ ਫੋਲਡ ਕਰਕੇ ਜੀ ਆਪਾਂ ਇਹਦੇ ਵਿਚਾਲੇ ਸੈਂਟਰ 'ਚ ਕੱਟ ਲਾ ਕੇ ਜਾਵਾਂਗੇ, ਕਿਉਂਕਿ ਇੱਥੇ ਆਪਾਂ ਵਲ ਪਾਉਣਾ ਹੁੰਦਾ ਸੈਂਟਰ 'ਚ, ਜਿਹੜੀ ਪ੍ਰੈਸ ਕਰਨ ਵਾਲੀ ਸਲਵਾਰ ਦੀ ਕਰੀਜ ਹੁੰਦੀ ਹੈ ਜਾਣੀ ਇਹ ਇਸ ਵਲ ਤੇ ਬਣੂ ਜੀ ਸੈਂਟਰ ਦੇ ਵਿੱਚ। ਆਹ ਆਪਣੇ ਗਲੇ ਮੂਹਰੀ ਲਈ ਜੀ। ਆਹ ਵੇਖੋ ਜੀ, ਇੱਥੋਂ ਉਤਰੂਗੀ ਬੈਲਟ, ਬਾਲਾਂ ਤੋਂ ਬਾਅਦ ਬੈਲਟ ਜੀ। ਬੈਲਟ ਆਪਾਂ ਰੱਖਣੀ ਹੈ ਜੀ ਸੱਤ ਇੰਚ ਰੱਖਣੀ ਹੁੰਦੀ ਆ, ਤੇ ਆਪਾਂ ਇਹ ਧਾਗੇ ਨਿਕਲਣ ਵਾਲਾ ਕੱਪੜਾ ਆਪਾਂ ਸਾਢੇ ਸੱਤ ਵੀ ਰੱਖ ਸਕਦੇ, ਅੱਠ ਵੀ ਰੱਖ ਸਕਦੇ ਆ। ਉਹ ਜ਼ਿਆਦਾ ਫੋਲਡ ਹੋ ਜਾਂਦੀ ਹੈ ਵਿੱਚ ਜਦੋਂ ਆਪਾਂ ਨੇਫਾ ਬੰਨ੍ਹਦੇ ਆ, ਕਈ ਵਾਰ ਕੱਪੜਾ ਸ਼ਰਿੰਕ ਹੋ ਜਾਂਦਾ, ਉਹ ਨੀਵੇਂ ਵੀ ਕਰਨੀ ਪੈ ਜਾਂਦੀ ਹੈ। ਆਪਾਂ ਸਾਢੇ ਸੱਤ ਰੱਖਾਂਗੇ ਜੀ। ਕੱਪੜਾ ਵੱਧ ਹੀ ਰੱਖਿਆ ਕਰੋ ਜੀ, ਬਾਅਦ ਵਿੱਚ ਕੱਪੜਾ ਨੀਵਾਂ ਕਰਨ ਦੇ ਕੰਮ ਆ ਜਾਂਦਾ। ਜੇ ਆਪਾਂ ਪੂਰਾ ਪੂਰਾ ਰੱਖਾਂਗੇ ਤਾਂ ਬਾਅਦ 'ਚ ਕੋਈ ਕੱਪੜਾ ਸ਼ਰਿੰਕ ਹੋ ਜਾਏ ਤਾਂ ਆਪਾਂ ਤੋਂ ਨੀਵਾਂ ਨਹੀਂ ਹੁੰਦਾ, ਜੋੜ ਜੋੜ ਪਾਉਣੇ ਪੈਂਦੇ ਨੇ ਅਲੱਗ ਦੇ ਕੱਪੜੇ ਦੇ। ਇਸ ਕਰਕੇ ਆਪਾਂ ਪਹਿਲਾਂ ਹੀ ਵੱਧ ਰੱਖੋ ਜੀ। ਬੈਲਟ ਹੈਗੀ ਇਹਨਾਂ ਦੀ ਵੀਹ ਇੰਚ, ਆਪਾਂ ਰੱਖਾਂਗੇ ਸਾਢੇ ਇੱਕੀ, ਡੇਢ ਇੰਚ ਵੱਧ ਰੱਖਾਂਗੇ ਜੀ। ਆਹ ਵੇਖੋ ਜੀ ਸਾਢੇ ਇੱਕੀ। ਜੇ ਆਪਾਂ ਇੱਕ ਇੰਚ ਵੱਧ ਰੱਖਦੇ ਹਾਂ ਜੀ, ਅੱਧੇ ਅੱਧੇ ਇੰਚ ਦੀ ਕੋਈ ਵੀ ਸਿਲਾਈ ਨਹੀਂ ਵੱਜਦੀ, ਆਪਾਂ ਬੰਦ ਸਿਲਾਈਆਂ ਲਾਉਣ ਲੱਗ ਜਾਂਦੇ ਹਾਂ, ਉਹ ਪੌਣੇ ਪੌਣੇ ਇੰਚ ਦੀ ਸਿਲਾਈ ਵੱਜਦੀ ਹੈ ਜੀ। ਇਸ ਕਰਕੇ ਡੇਢ ਇੰਚ ਗਾਇਬ ਹੋ ਜਾਂਦਾ ਦੋਨੇ ਸਿਲਾਈਆਂ ਦੇ ਵਿੱਚ। ਇਹ ਆਪਣੇ ਹੋ ਗਏ ਜੀ ਬੈਲਟ ਤੇ ਬਾਲੇ। ਆ ਵੇਖੋ ਜੀ, ਹੁਣ ਆਪਣੀ ਆ ਗਈ ਵਾਰੀ ਬਾਂਹ ਦੀ। ਬਾਂਹ ਆਪਾਂ ਲਾਹਾਂਗੇ ਇਸ ਜਗ੍ਹਾ ਤੋਂ। ਆਹ ਕੱਪੜਾ ਆਪਣੇ ਕੋਲੇ ਫਾਲਤੂ ਬਚ ਗਿਆ, ਗਲਾ ਵੀ ਲਾ ਸਕਦੇ ਤੇ ਮੁਰਗਾ ਵੀ ਲਾ ਸਕਦੇ ਆ। ਉਹ ਤਾਂ ਵੈਸੇ ਪਹਿਲਾਂ ਵੀ ਬਚ ਗਿਆ ਸੀ, ਕਿਵੇਂ ਵੀ ਤੁਸੀਂ ਵਰਤ ਸਕਦੇ ਆ ਕੱਪੜਾ।
ਇੱਕ ਤੁਸੀਂ ਇਹ ਧਿਆਨ ਰੱਖਿਆ ਕਰੋ ਜੀ ਆਲ ਓਵਰ ਕੱਪੜੇ ਦਾ, ਜੇ ਫਲਾਵਰ ਵਾਲਾ ਕੱਪੜਾ ਹੋਵੇ, ਜਿਵੇਂ ਫਲਾਵਰ ਵਾਲਾ ਕੱਪੜਾ kameez ਦੇ ਪੀਸ ਵੀ ਚੇਂਜ ਕਰਨੇ ਪੈਂਦੇ ਨੇ ਕੱਟ ਕੇ, ਤੇ ਜੇ ਬਾਂਹ ਦਾ ਵੀ ਫਲਾਵਰ ਵਾਲਾ ਕੱਪੜਾ ਹੋਵੇ, ਇਹ ਵੀ ਧਿਆਨ ਰੱਖਣਾ ਪੈਂਦਾ ਕਿ ਫਲਾਵਰਾਂ ਦੇ ਮੂੰਹ ਉੱਪਰ ਨੂੰ ਜਾਣੇ ਚਾਹੀਦੇ ਆ। ਜੇ ਇੱਕ ਪਾਸੇ ਨੂੰ ਫਲਾਵਰ ਜਾਂਦੇ ਹੋਣ, ਜੇ ਫਲਾਵਰ ਦੋਨੇ ਪਾਸੇ ਜਾਂਦੇ ਹੋਣ ਫਿਰ ਕੋਈ ਪ੍ਰੋਬਲਮ ਨਹੀਂ, ਜਿਵੇਂ ਮਰਜ਼ੀ suit ਕੱਟੋ ਜੀ। ਇਹ ਸਿਰਫ kameez ਦੇ ਵਿੱਚ ਹੀ ਦੇਖਣਾ ਪੈਂਦਾ ਫਲਾਵਰ ਦਾ, ਸਲਵਾਰ ਦੇ ਵਿੱਚ ਨਹੀਂ ਦੇਖਣਾ ਪੈਂਦਾ, ਕਿਉਂਕਿ ਸਲਵਾਰ ਦੇ ਬਾਲੇ ਵੀ ਚੇਂਜ ਹੋ ਜਾਂਦੇ ਨੇ ਕੱਟਣ ਤੋਂ ਬਾਅਦ ਤੇ ਕੁੰਦੇ ਵੀ ਚੇਂਜ ਹੋ ਜਾਂਦੇ ਨੇ। ਕੱਟਣ ਦੇ ਵਿੱਚ ਕੋਈ ਪ੍ਰੋਬਲਮ ਨਹੀਂ। ਆਹ ਦੇਖੋ ਜੀ, ਬਾਂਹ ਹੈਗੀ ਆਪਣੀ ਸਾਢੇ ਚੌਦਾਂ, ਸਾਢੇ ਚੌਦਾਂ ਦੇ ਵਿੱਚ ਆਪਾਂ ਢਾਈ ਇੰਚ ਐਡ ਕਰਾਂਗੇ ਜੀ, ਕਿਉਂਕਿ ਤੁਹਾਨੂੰ ਪਹਿਲਾਂ ਵੀ ਦੱਸਿਆ ਧਾਗੇ ਨਿਕਲ ਜਾਂਦੇ ਨੇ, ਇਸ ਕਰਕੇ ਆਪਾਂ ਢਾਈ ਇੰਚ ਰੱਖਾਂਗੇ। ਉਹ ਆਪਾਂ ਡੇਢ ਵੀ ਰੱਖ ਲੈਣ, ਦੋ ਵੀ ਰੱਖ ਲੈਣ, ਦੋ ਇੰਚ ਬਹੁਤ ਹੁੰਦਾ ਵਾ, ਪਰ ਆਪਾਂ ਢਾਈ ਇੰਚ ਐਡ ਕਰਾਂਗੇ, ਆਪਾਂ ਸਤਾਰਾਂ ਇੰਚ ਰੱਖਾਂਗੇ। ਆਹ ਵੇਖੋ ਜੀ, ਸਤਾਰਾਂ ਇੰਚ, ਸਤਾਰਾਂ ਇੰਚ ਆਪਾਂ ਇੱਧਰੋਂ ਲਵਾਂਗੇ। ਇਸ ਨੂੰ ਇਸ ਨਾਲ ਮਿਲਾ ਦਿਓ ਜੀ। ਆਹ ਵੇਖੋ ਜੀ, ਇਹਦਾ ਮੋਢਾ ਬਹੁਤ ਜ਼ਿਆਦਾ ਬਣ ਜਾਣਾ ਜੀ। ਆਪਾਂ ਅੱਠ ਨੌ ਕੁ ਲੈਣਾ ਹੁੰਦਾ ਮੀਡੀਅਮ ਨਾਪ ਦਾ, ਅੱਠ ਲੈ ਲਓ, ਨੌ ਲੈ ਲਓ, ਤੇ ਪਰ ਆਹ ਜ਼ਿਆਦਾ ਕੱਪੜਾ ਆਪਾਂ ਇਹ ਕੱਪੜਾ ਪਲੋਈਆਂ ਤੇ ਕੰਮ ਲਾਵਾਂਗੇ ਜੀ। ਜਿਹੜੀਆਂ ਪਲੇਟਾਂ ਹੁੰਦੀਆਂ, ਆਪਾਂ ਕੰਨੀ ਵਾਲਾ ਕੱਪੜਾ ਇਸ ਤੋਂ ਲਾਹ ਲਿਆ ਕਰੋ ਜੀ। ਇਸ ਤਰ੍ਹਾਂ ਕੰਨੀ ਵਾਲਾ ਕੱਪੜਾ ਆਪਾਂ ਪਲੇਟਾਂ ਦੇ ਨੀਚੇ ਲਗਾਓ, ਪਲੇਟ ਨਹੀਂ ਖਿਸਕਦੀ। ਆਹ ਆ ਗਿਆ ਚਾਰੀ ਪਲੋਈਆਂ ਦਾ ਕੱਪੜਾ। ਆਹ ਵੇਖੋ ਜੀ, ਆਪਣੀ ਬਾਂਹ ਆ ਗਈ। ਬਾਂਹ ਤੁਹਾਨੂੰ ਪਹਿਲਾਂ ਵੀ ਕਾਟ ਦੱਸੀ ਹੋਈ ਹੈ ਬਾਂਹ ਦੀ, ਇਹ ਆਪਾਂ ਪੀਸ ਹੀ ਲਾਏ ਨੇ। ਇਸ ਤਰ੍ਹਾਂ ਚੰਗੀ ਤਰ੍ਹਾਂ ਤਹਿ ਮਾਰ ਕੇ ਰੱਖੋ। ਹੁਣ ਆਪਣੇ ਰਹਿ ਗਏ ਜੀ ਕੁੰਦੇ, ਲਾਸਟ ਤੇ ਕੁੰਦੇ ਕੱਟਣੇ ਹੁੰਦੇ ਆ ਜੀ। ਆਹ ਵੇਖੋ ਜੀ, ਇਹ ਆਪਣਾ ਰਹਿ ਗਿਆ ਕੁੰਦਿਆਂ ਦਾ ਕੱਪੜਾ। ਜੇ ਕੱਪੜਾ ਘੱਟ ਹੋਵੇ ਤਾਂ ਆਪਾਂ ਬਾਲੇ ਘੱਟ ਲਾ ਕੇ ਉਸ ਦੇ ਉੱਪਰ ਜੋੜ ਪਾ ਦਿੰਦੇ ਹੁੰਦੇ ਆ। ਇਹ ਕੱਪੜਾ ਵਾਧੂ ਸੀ, ਪੰਜ ਮੀਟਰ ਸੀ, ਪੰਜ ਮੀਟਰ ਵਧੀਆ ਖੁੱਲ੍ਹਾ ਡੁੱਲਾ suit ਬਣਦਾ ਜੀ ਪੰਜ ਮੀਟਰ ਦਾ। ਜੇ ਤਾਂ ਜ਼ਿਆਦਾ ਹੀ ਹੈਵੀ ਨਾਪ ਹੋਵੇ ਤਾਂ ਕੀ ਕਹਿਣਾ, ਤੇ ਨਹੀਂ ਪੰਜ ਮੀਟਰ ਦਾ ਖੁੱਲ੍ਹਾ ਡੁੱਲਾ suit ਬਣਦਾ ਆਰਾਮ ਨਾਲ, ਬੇਫਿਕਰ ਹੋ ਕੇ ਕੱਟਿਆ ਕਰੋ। ਆਹ ਵੇਖੋ ਜੀ, ਆਪਣੇ ਕੋਲ ਕੁੰਦਿਆਂ ਨੂੰ ਵਾਧੂ ਕੱਪੜਾ ਬਚ ਗਿਆ।
ਲਓ ਜੀ, ਦੋ ਮੀਟਰ ਤੋਂ ਵੀ ਉੱਪਰ ਆ ਕੱਪੜਾ ਆਪਣਾ, ਦੋ ਇੰਚ, ਤਿੰਨ ਇੰਚ ਕੱਪੜਾ ਉੱਪਰ ਆ ਜੀ ਮੀਟਰ ਤੋਂ ਵੀ। ਹੁਣ ਆਪਾਂ ਤੁਹਾਨੂੰ ਸਾਰੇ suit ਦੀ cutting ਦੱਸਤੀ ਜੀ। ਜੇ ਤੁਹਾਨੂੰ ਸਾਡੀ ਵੀਡੀਓ ਚੰਗੀ ਲੱਗਦੀ ਹੈ ਜੀ, ਕਮੈਂਟਾਂ ਦੇ ਵਿੱਚ ਦੱਸਿਆ ਕਰੋ, ਅੱਗੇ ਸ਼ੇਅਰ ਕਰਿਆ ਕਰੋ ਜੀ। ਜਿਨ੍ਹਾਂ ਨੇ ਸਾਡਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਲਾਈਕ ਕਰੋ ਜੀ। ਧੰਨਵਾਦ।